ਰਠੌਰਾਂ ਦੇ ਪੁੱਤਰਾ, ਤੁਹਾਡਾ ਖੂਨ ਦੌੜਦਾ ਸਾਡੀਆਂ ਰਗਾਂ ਦੇ ਵਿੱਚ। ਸੁਣੋ ਪਿਆਰ ਦੇ ਨਾਲ, ਉਦੇ ਸਿੰਘ ਰਣਧੀਰ ਸਿੰਘ ਆਪਣੇ ਜੈਗਬਾਲ ਬਾਪ ਨੂੰ ਹੇ ਇਉਂ ਆਦੇ ਆ ਬਈ।
ਊਧੇ ਸਿੰਘ ਹੈ ਕਹਿੰਦਾ ਪਿਤਾ ਹੁਣ ਡਰ ਕੇ ਨਹੀਂ ਸਰਨਾ, ਅਸੀਂ ਕਰਾਂਗੇ ਜੰਗ ਤੁਸਾਂ ਨੇ ਫਿਕਰ ਨਹੀਂ ਕਰਨਾ।
ਚਿੱਠੀ ਭੇਜੀ ਜਿਸ ਨੇ ਜਾ ਕੇ ਮਾਰ ਮੁਕਾ ਦਿਆਂਗੇ, ਜੜ ਬੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਫੌਜਾਂ ਕਰੋ ਤਿਆਰ ਜਾਣ ਸਭ ਘੋੜਿਆਂ ਤੇ ਚੜ੍ਹ ਕੇ, ਖਾਂਦਾ ਖੂਨਾਂ ਵਾਲੇ ਦੇਖਾਂ ਵੈਰੀ ਸੰਗ ਲੜ ਕੇ।
ਆਉਂਦੇ ਜਦੋਂ ਖਲਕਾਈ ਉਸ ਦੇ ਹੋਸ਼ ਭੁਲਾ ਦਿਆਂਗੇ, ਸਭ ਦੇ ਹੋਸ਼ ਭੁਲਾ ਦਿਆਂਗੇ, ਜੜ ਬੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਫੌਜਾਂ ਕਰੋ ਤਿਆਰ ਜਾਣ ਸਭ ਘੋੜਿਆਂ ਤੇ ਚੜ੍ਹ ਕੇ, ਖਾਂਦਾ ਖੂਨਾਂ ਵਾਲੇ ਭੇਜਾਂ ਵੈਰੀ ਸੰਗ ਲੜ ਕੇ।
ਦੁਨੀਆ ਦੇ ਵਿੱਚ ਅਸੀਂ ਤੁਸਾਂ ਦਾ ਨਾਂ ਚਮਕਾ ਦਿਆਂਗੇ, ਜੜ ਬੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਦੇਰ ਕਾਸ ਦੀ ਲਾਮੋ ਛੇਤੀ ਤਿਆਰੀ ਕਰ ਦੇਵੋ, ਰਾਸਣ ਅਸਲੇ ਨਾਲ ਸਤਾਬੀ ਗੱਡੇ ਭਰ ਦੇਵੋ।
ਔਰ ਰਣਭੂਮੀ ਵਿੱਚ ਜਾ ਕੇ ਆਪਦੇ ਜੌਹਰ ਦਿਖਾ ਦਿਆਂਗੇ, ਆਪਦੇ ਜੌਹਰ ਦਿਖਾ ਦਿਆਂਗੇ, ਜੜ ਬੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਜੇ ਨਾ ਜੰਗ 'ਚ ਜਾਈਏ ਲੱਗੂ ਲਾਜ ਠਠੌਰਾਂ ਨੂੰ, ਜੰਗ ਦੇਖ ਕੇ ਸਾਡੀ ਕੰਨ ਹੋਣਗੇ ਔਰਾਂ ਨੂੰ।
ਕਾਬਲ ਦਾ ਮੁਖ ਮੋੜ ਰਾਜ ਨੂੰ ਹੋਰ ਵਧਾ ਦਿਆਂਗੇ, ਰਾਜ ਨੂੰ ਹੋਰ ਵਧਾ ਦਿਆਂਗੇ, ਜੜ ਬੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਤੇਰਾ ਰਾਮ ਜੀ ਤੁਰੇ ਸੂਰਮੇ ਬਿਗਲ ਵਜਾ ਕੇ ਤੇ, ਸੱਜਣ ਸਿੰਘ ਸੁਣਾਊ ਕਵਿਤਾ ਨਵੀਂ ਬਣਾ ਕੇ ਤੇ।
ਸੁਣ ਲੋ ਹੰਸ ਸਰੋਤਿਓ, ਰੰਗਤਾਂ ਨਵੀਆਂ ਗਾ ਦਿਆਂਗੇ, ਰੰਗਤਾਂ ਨਵੀਆਂ ਗਾ ਦਿਆਂਗੇ,
ਉਹ ਜੜ ਵੈਰੀ ਦੀ ਅਸੀਂ ਪਿਤਾ ਜੀ
ਪੱਟ ਗਵਾ ਦਿਆਂਗੇ।